ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ, ਸਗਲੇ ਰੋਗ ਬਿਦਾਰੇ। ਗੁਰ ਪੂਰੇ ਕੀ ਸ਼ਰਣੀ ਉਬਰੇ, ਕਾਰਜ ਸਗਲ ਸਵਾਰੇ। ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ, ਸਗਲੇ ਰੋਗ ਬਿਦਾਰੇ। ਗੁਰ ਪੂਰੇ ਕੀ ਸ਼ਰਣੀ ਉਬਰੇ, ਕਾਰਜ ਸਗਲ ਸਵਾਰੇ। ਹਰ ਜਨ ਸਿਮਰਿਆ ਨਾਮ ਆਧਾਰ। ਤਾਪ ਉਤਾਰਿਆ ਸਤਿਗੁਰ ਪੂਰੈ, ਆਪਣੀ ਕਿਰਪਾ ਧਾਰ। ਰਹਾਉ। ਸਦਾ ਆਨੰਦ ਕਰੇ ਮੇਰੇ ਪਿਆਰੇ, ਹਰ ਗੋਬਿੰਦ ਗੁਰ ਰਾਖਿਆ। ਵੱਡੀ ਵਡਿਆਈ ਨਾਨਕ ਕਰਤੇ ਕੀ, ਸਾਚ ਸ਼ਬਦ ਸਤ ਭਾਖਿਆ। ਸਦਾ ਆਨੰਦ ਕਰੇ ਮੇਰੇ ਪਿਆਰੇ, ਹਰ ਗੋਬਿੰਦ ਗੁਰ ਰਾਖਿਆ। ਵੱਡੀ ਵਡਿਆਈ ਨਾਨਕ ਕਰਤੇ ਕੀ, ਸਾਚ ਸ਼ਬਦ ਸਤ ਭਾਖਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹਲਾ ਪੰਜਵਾਂ। ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ, ਸਗਲੇ ਰੋਗ ਬਿਦਾਰੇ। ਗੁਰ ਪੂਰੇ ਕੀ ਸ਼ਰਨ ਉਬਰੇ, ਕਾਰਜ ਸਗਲ ਸਵਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਧੰਨ ਗੁਰੂ ਗਰੀਬ ਨਵਾਜ। ਪੜੇ ਜਾਹੇ ਵਿਦਿਆਰਥੀ ਵਿਦਿਆ ਹੇਤੰ, ਲੈ ਸਰਬ ਸਾਤਨ ਕੋ ਮਧ ਚੇਤੰ। ਜਪੇ ਜੋਗ ਸੰਨਿਆਸ ਬੈਰਾਗ ਕੋਈ, ਸਰਬ ਪੁੰਨਿਆਨ ਕੋ ਉਨ ਹੋਈ। ਵਾਹਿਗੁਰੂ ਸਾਹਿਬ ਜੀ। ਸਵਈਆ। ਓਨ ਹਿੰਮਤ ਸਿੰਘ ਮਹਾ ਬਲ ਕੇ ਇਹ ਭੂਪ ਕੇ ਉੱਪਰ ਘਾਉ ਕੀਓ। ਉਨ ਹਿੰਮਤ ਸਿੰਘ ਮਹਾਬਲ ਕੇ, ਮਹਾਬਲ ਕੈ ਇਹ ਭੂਪ ਕੇ ਉੱਪਰ ਘਾਉ ਕੀਓ। ਕਰਵਾਰ ਫਿਰਿਓ ਆਪਣੇ ਦਲ ਕੋ, ਨਿਰਪਤੌ ਲਲਕਾਰ ਹਕਾਰ ਕੀਓ।
ਸਿਰ ਮਾਂਝ ਕਿਰਪਾਨ ਕੀ ਤਾਨ ਦਈ ਬਿਬ ਖੰਡ ਹੋਏ ਭੂਮ ਗਰਿਓ ਨਾ ਜੀਓ। ਸਿਰ ਤੇਗ ਬਾਈ ਚਪਲਾਸੀ ਮਨ ਅਧ ਬੀਜ ਕੇ ਭੂਤਰ ਚੀਰ ਦਿਓ। ਸਿਰ ਮਾਂਝ ਕਿਰਪਾਨ ਕੀ ਤਾਨ ਦਈ ਬਿਬ ਖੰਡ ਹੋਏ ਭੂਮ ਗਰਿਓ ਨਾ ਜੀਓ। ਸਿਰ ਤੇਗ ਬਾਈ ਚਪਲਾਸੀ ਮਨੋ ਅਧ ਬੀਜ ਕੇ ਭੂਤਰ ਚੀਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।